ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਗੁਰੂ ਨਾਨਕ ਦੇਵ ਜੀ ਇੱਕ ਨਗਰ ਦੇ ਬਾਹਰ ਸਮੁੰਦਰ ਦੇ ਕਿਨਾਰੇ ਬੈਠੇ ਸਨ ਕਿ ਉਹਨਾਂ ਨੇ ਵੇਖਿਆ ਲੋਕ ਘਰ ਦਾ ਸਮਾਨ ਚੁੱਕ ਕੇ ਬਾਹਰ ਤੁਰੇ ਜਾ ਰਹੇ ਹਨ। ਗੁਰੂ ਜੀ ਨੇ ਪੁੱਛਿਆ, ਤੁਸੀਂ ਕਿੱਥੇ ਜਾ ਰਹੇ ਹੋ? ਨਗਰ ਕਿਉਂ ਛੱਡ ਚੱਲੇ ਹੋ? ਲੋਕਾਂ ਨੇ ਕਿਹਾ, ਸੰਤ ਜੀ, ਇੱਥੇ ਹੁਣ ਸਮੁੰਦਰ ਦੀ ਛੱਲ ਆਉਣ ਵਾਲੀ ਹੈ ਜੋ ਹਰ ਛੇ ਮਹੀਨੇ ਪਿੱਛੋਂ ਆਉਂਦੀ ਹੈ ਅਤੇ ਸਭ ਕੁਝ ਰੋੜ ਕੇ ਲੈ ਜਾਂਦੀ ਹੈ। ਜਦੋਂ ਇਹ ਲੰਘ ਜਾਵੇਗੀ ਤਾਂ ਫਿਰ ਵਾਪਸ ਆਣ ਕੇ ਆਪਣਾ ਘਰ ਉਸਾਰਾਂਗੇ। ਗੁਰੂ ਜੀ ਨੇ ਕਿਹਾ, ਤੁਸੀਂ ਸਤਨਾਮ ਦਾ ਜਪ ਜਪੋ ਤਾਂ ਤੁਹਾਡੇ ਘਰ ਸਮੁੰਦਰ ਨਹੀਂ ਰੋੜੇਗਾ। ਤਾਂ ਲੋਕਾਂ ਨੇ ਕਿਹਾ, ਅਸੀਂ ਤਾਂ ਹੁਣ ਜਾ ਰਹੇ ਹਾਂ, ਤੁਸੀਂ ਇੱਥੇ ਬੈਠੋ, ਜੇ ਸਾਡੇ ਘਰ ਬਣੇ ਰਹਿਣਗੇ ਤਾਂ ਅਸੀਂ ਤੁਹਾਡੇ ਸਿੱਖ ਬਣ ਕੇ ਉਪਦੇਸ਼ ਲਵਾਂਗੇ। ਜਦੋਂ ਸਮੁੰਦਰ ਦੀ ਛੱਲ ਆਈ ਤਾਂ ਗੁਰੂ ਜੀ ਦੇ ਚਰਨਾਂ ਨੂੰ ਛੂ ਕੇ ਪਿੱਛੇ ਹਟ ਗਈ। ਗੁਰੂ ਨਾਨਕ ਦੇਵ ਜੀ ਨੇ ਮਰਦਾਨਾ ਨੂੰ ਕਿਹਾ, ਵਾਹਿਗੁਰੂ ਦਾ ਜਾਪ ਕਰਦੇ ਹੋਏ ਸਾਡੇ ਪਿੱਛੇ ਤੁਰ ਆਓ। ਗੁਰੂ ਜੀ ਆਪ ਸੁਹੰਗ ਦਾ ਜਾਪ ਕਰਦੇ ਜਾ ਰਹੇ ਸਨ। ਜਦ ਸਮੁੰਦਰ ਵਿੱਚ ਪਹੁੰਚੇ ਤਾਂ ਮਰਦਾਨਾ ਵਾਹਿਗੁਰੂ ਦਾ ਜਾਪ ਕਰਨਾ ਛੱਡ ਕੇ ਸੁਹੰਗ ਦਾ ਜਾਪ ਕਰਨ ਲੱਗ ਪਿਆ। ਮਰਦਾਨਾ ਗੋਤੇ ਖਾਣ ਲੱਗਾ। ਜਦੋਂ ਦੋ ਚਾਰ ਗੋਤੇ ਲੱਗ ਗਏ ਤਾਂ ਗੁਰੂ ਜੀ ਨੇ ਪਿੱਛੇ ਵੇਖ ਕੇ ਆਖਿਆ, ਮਰਦਾਨੇ, ਵਾਹਿਗੁਰੂ ਦਾ ਜਾਪ ਜਪ। ਮਰਦਾਨੇ ਨੇ ਕਿਹਾ, ਮੈਂ ਤਾਂ ਤੁਹਾਡੇ ਵੱਲ ਵੇਖ ਕੇ ਸੁਹੰਗ ਦਾ ਪਾਠ ਕਰਨ ਲੱਗਾ ਸੀ, ਮੈਨੂੰ ਕੀ ਪਤਾ ਸੀ ਸੁਹੰਗ ਤੁਹਾਡੇ ਵਾਸਤੇ ਹੈ ਅਤੇ ਵਾਹਿਗੁਰੂ ਮੇਰੇ ਵਾਸਤੇ। ਗੁਰੂ ਜੀ ਨੇ ਕਿਹਾ, ਮਰਦਾਨਾ, ਇਹ ਗੱਲ ਨਹੀਂ, ਪਰ ਸਿੱਖ ਨੂੰ ਉਹ ਗੱਲ ਕਰਨੀ ਚਾਹੀਦੀ ਹੈ ਜੋ ਗੁਰੂ ਦੱਸੇ, ਗੁਰੂ ਦੀ ਰੀਸ ਨਹੀਂ ਕਰਨੀ ਚਾਹੀਦੀ। ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਤਾਂ ਮਰਦਾਨਾ ਸੱਤ ਵਚਨ ਆ ਕੇ ਵਾਹਿਗੁਰੂ ਦਾ ਜਪ ਕਰਕੇ ਗੁਰੂ ਜੀ ਦੇ ਪਿੱਛੇ ਸਮੁੰਦਰ ਉੱਤੇ ਤੁਰਿਆ ਗਿਆ। ਸਮੁੰਦਰ ਪਾਰ ਕਰਕੇ ਗੁਰੂ ਜੀ ਹਾਰੂਪੁਰ ਟਾਪੂ ਵਿੱਚ ਪਹੁੰਚ ਗਏ। ਇਸ ਟਾਪੂ ਦਾ ਰਾਜਾ ਇੱਕ ਸਰੇਵੜਾ ਸੀ। ਸਾਰੀ ਨਗਰੀ ਉਸ ਦੀ ਸਿੱਖ ਸੀ। ਲੋਕਾਂ ਨੂੰ ਜਦੋਂ ਵੀ ਕਿਸੇ ਚੀਜ਼ ਦੀ ਲੋੜ ਹੁੰਦੀ ਸੀ ਤਾਂ ਰਾਜੇ ਪਾਸੋਂ ਮੰਗਦੇ ਸੀ। ਰਾਜਾ ਜੰਤਰ ਮੰਤਰ ਪੜ੍ਹ ਕੇ ਇੰਦਰ ਦੀ ਪੂਜਾ ਕਰਦਾ ਸੀ ਅਤੇ ਉਸ ਲੋੜ ਨੂੰ ਪੂਰਾ ਕਰਦਾ ਸੀ। ਉਹ ਲੋਕ ਪਰਮਾਤਮਾ ਨੂੰ ਨਹੀਂ ਸਨ ਮੰਨਦੇ, ਕਿਉਂਕਿ ਰਾਜਾ ਆਪਣੇ ਆਪ ਨੂੰ ਪਰਮਾਤਮਾ ਜਨਵਾ ਕੇ ਆਪਣੀ ਹੀ ਪੂਜਾ ਕਰਵਾਉਂਦਾ ਸੀ। ਇਹਨਾਂ ਲੋਕਾਂ ਨੇ ਕਦੀ ਇਸ਼ਨਾਨ ਵੀ ਨਹੀਂ ਸੀ ਕੀਤਾ ਅਤੇ ਨਾ ਹੀ ਕਦੀ ਆਪਣੇ ਮਾਤਾ-ਪਿਤਾ ਦੀ ਦੇਖਭਾਲ ਕੀਤੀ ਸੀ। ਹਰ ਵੇਲੇ ਆਪਣੇ ਸਿਰ ਵਿੱਚ ਸਵਾਹ ਪਾਈ ਰੱਖਦੇ ਸਨ, ਕਿਉਂਕਿ ਉੱਥੋਂ ਦੇ ਰਾਜੇ ਦਾ ਐਸਾ ਹੀ ਹੁਕਮ ਸੀ। ਨਾ ਹੀ ਉੱਥੇ ਕੋਈ ਖੂਹ ਸੀ, ਨਾ ਹੀ ਕੋਈ ਨਦੀ ਨਹਿਰ। ਇੱਕ ਵਾਰ ਜਦੋਂ ਉੱਥੇ ਮੀਂਹ ਨਾ ਪਿਆ ਤਾਂ ਲੋਕ ਚਿੰਤਾ ਵਿੱਚ ਡੁੱਬ ਗਏ ਕਿ ਖੇਤਾਂ ਨੂੰ ਪਾਣੀ ਨਾ ਮਿਲਿਆ ਤਾਂ ਖੇਤ ਸੁੱਕ ਜਾਣਗੇ, ਫਸਲ ਕਿਵੇਂ ਹੋਵੇਗੀ। ਲੋਕ ਭੁੱਖ ਨਾਲ ਤੜਫ ਰਹੇ ਸਨ ਅਤੇ ਰਾਜੇ ਦੀ ਜੰਤਰ ਵਿੱਦਿਆ ਕਿਸੇ ਕੰਮ ਨਹੀਂ ਸੀ ਆ ਰਹੀ ਅਤੇ ਸਤਿਗੁਰੂ ਜੀ ਦਾ ਚੋਜ ਭੁੱਲੀ ਲੁਕਾਈ ਨੂੰ ਰਾਹੇ ਪਾਉਣਾ ਸੀ। ਕਿਸ ਤਰ੍ਹਾਂ ਗੁਰੂ ਜੀ ਨੇ ਉਹਨਾਂ ਭੁੱਲੇ ਹੋਏ ਲੋਕਾਂ ਨੂੰ ਸਮੱਤ ਬਖਸ਼ੀ, ਪਰਮਾਤਮਾ ਦੇ ਹੋਣ ਤੋਂ ਜਾਗਰੂਕ ਕਰਵਾਇਆ ਅਤੇ ਕਿਸ ਤਰ੍ਹਾਂ ਉੱਥੋਂ ਦੇ ਰਾਜੇ ਨੂੰ ਸਬਕ ਸਿਖਾਇਆ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੰਦਰ ਪਾਰ ਕਰਕੇ ਗੁਰੂ ਜੀ ਹਾਰੂਪੁਰ ਟਾਪੂ ਵਿੱਚ ਪਹੁੰਚੇ।
ਇਸ ਟਾਪੂ ਦਾ ਰਾਜਾ ਇੱਕ ਸਰੇਵੜਾ ਸੀ ਅਤੇ ਸਾਰੀ ਨਗਰੀ ਉਸ ਦੀ ਸਿੱਖ ਸੀ। ਲੋਕਾਂ ਨੂੰ ਜਦੋਂ ਵੀ ਮੀਂਹ ਦੀ ਲੋੜ ਹੁੰਦੀ ਸੀ, ਉਹ ਰਾਜੇ ਪਾਸੋਂ ਮੰਗਦੇ ਸਨ ਅਤੇ ਰਾਜਾ ਜੰਤਰ ਮੰਤਰ ਪੜ੍ਹ ਕੇ ਇੰਦਰ ਦੀ ਪੂਜਾ ਕਰਦਾ ਤਾਂ ਮੀਂਹ ਪੈ ਜਾਂਦਾ ਸੀ। ਇਸ ਕਰਕੇ ਟਾਪੂ ਦੇ ਲੋਕ ਉਸ ਦਾ ਹੀ ਜਪ ਕਰਦੇ ਸਨ। ਕਰਤਾਰ ਦੇ ਨਾਮ ਨੂੰ ਕੋਈ ਨਹੀਂ ਸੀ ਜਾਣਦਾ। ਗੁਰੂ ਨਾਨਕ ਦੇਵ ਜੀ ਨੇ ਮਰਦਾਨੇ ਨੂੰ ਕਿਹਾ, ਮਰਦਾਨਾ ਰਬਾਬ ਵਜਾਓ। ਰਬਾਬ ਨਾਲ ਜਦ ਗੁਰੂ ਜੀ ਨੇ ਸ਼ਬਦ ਪੜ੍ਹਿਆ ਤਾਂ ਬੜੇ ਸਾਰੇ ਲੋਕ ਆਣ ਇਕੱਠਾ ਹੋਏ। ਲੋਕਾਂ ਨੇ ਕਿਹਾ, ਇਸ ਦਾ ਕੀ ਅਰਥ ਹੈ? ਗੁਰੂ ਜੀ ਨੇ ਕਿਹਾ, ਇਸ ਦਾ ਅਰਥ ਹੈ ਭਗਤੀ ਕਰੋ, ਕਰਤਾਰ ਦਾ ਨਾਮ ਜਪੋ, ਇਸ ਨਾਲ ਜੀਵ ਮਾਤਰ ਦਾ ਭਲਾ ਹੁੰਦਾ ਹੈ। ਲੋਕਾਂ ਨੇ ਕਿਹਾ, ਇਹ ਕਰਤਾਰ ਕੌਣ ਹੈ? ਅਸੀਂ ਇਸ ਦਾ ਨਾਮ ਪਹਿਲੇ ਕਦੇ ਨਹੀਂ ਸੁਣਿਆ। ਤਾਂ ਗੁਰੂ ਜੀ ਨੇ ਫਰਮਾਇਆ, ਕਰਤਾਰ ਕਿਸੇ ਮਨੁੱਖ ਦਾ ਨਾਮ ਨਹੀਂ, ਪਰਮੇਸ਼ਵਰ ਦਾ ਨਾਮ ਹੈ, ਜੋ ਸਾਰਿਆਂ ਅੰਦਰ ਵਸਦਾ ਹੈ, ਘਟੋ ਘਟ ਵਿੱਚ ਵਿਆਪਕ ਹੈ, ਸਰਬ ਕਲਾ ਸਮਰੱਥ ਹੈ, ਜਿਸ ਦੇ ਹੱਥ ਵਿੱਚ ਸਾਰੀਆਂ ਸ਼ਕਤੀਆਂ ਹਨ। ਲੋਕਾਂ ਨੇ ਕਿਹਾ, ਸੰਤ ਜੀ, ਸਾਡਾ ਰਾਜਾ ਤਾਂ ਆਪਣਾ ਨਾਮ ਜਪਾਉਂਦਾ ਹੈ। ਉਹ ਕਹਿੰਦਾ ਹੈ, ਜਿਵੇਂ ਬੀਜ ਤੋਂ ਬ੍ਰਿਛ ਅਤੇ ਬ੍ਰਿਛ ਤੋਂ ਬੀਜ ਹੁੰਦਾ ਹੈ, ਇਸ ਪ੍ਰਕਾਰ ਹੀ ਮਨੁੱਖ ਤੋਂ ਮਨੁੱਖ ਪੈਦਾ ਹੁੰਦਾ ਹੈ, ਹੋਰ ਪੈਦਾ ਕਰਨ ਵਾਲਾ ਕੋਈ ਕਰਤਾ ਨਹੀਂ। ਤਾਂ ਗੁਰੂ ਜੀ ਉੱਥੇ ਆਪਣੇ ਜਪ ਵਿੱਚ ਲਿਵਲੀਨ ਬੈਠੇ ਰਹੇ। ਕੁਝ ਦਿਨਾਂ ਬਾਅਦ ਹੀ ਲੋਕਾਂ ਨੂੰ ਮੀਂਹ ਦੀ ਲੋੜ ਪਈ ਅਤੇ ਉਹਨਾਂ ਨੇ ਆਪਣੇ ਰਾਜੇ ਨੂੰ ਆਖਿਆ, ਮੀਂਹ ਪਵਾਓ। ਰਾਜੇ ਨੇ ਬੜੇ ਜੰਤਰਾਂ ਮੰਤਰਾਂ ਦਾ ਜ਼ੋਰ ਲਗਾਇਆ, ਪਰ ਮੀਂਹ ਨਾ ਪਿਆ। ਤੰਗ ਹੋ ਕੇ ਲੋਕਾਂ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਮੀਂਹ ਤੋਂ ਬਿਨਾਂ ਸਾਡੇ ਖੇਤ ਸੁੱਕ ਜਾਣਗੇ, ਤੁਸੀਂ ਕਿਰਪਾ ਕਰਕੇ ਇਸ ਦਾ ਕੋਈ ਉਪਾਅ ਦੱਸੋ। ਤਾਂ ਗੁਰੂ ਜੀ ਨੇ ਕਿਹਾ, ਤਜ ਸਰੇਵੜੇ ਕੀ ਅਵ ਸੇਵਾ, ਜਾਚੋ ਏਕੰਕਾਰ ਅਪੇਵਾ, ਚਾਹੋ ਹਿਰਦੇ ਜੋ ਪਾਵੋ ਸੋ, ਬਹੁਰ ਨ ਚਿੰਤਾ ਵਿਆਪੈ ਕੋ। ਜਿਸ ਤੋਂ ਭਾਵ ਸੀ ਕਿ ਹੁਣ ਸਰੇਵੜੇ ਦੀ ਸੇਵਾ ਛੱਡ ਕੇ ਏਕੰਕਾਰ ਨੂੰ ਅਰਾਧਨਾ ਕਰੋ, ਜੋ ਮੰਗੋਗੇ ਉਹੀ ਏਕੰਕਾਰ ਤੋਂ ਪਾ ਲਵੋਗੇ। ਅਤੇ ਜੇ ਸਮੇਂ ਸਿਰ ਮੀਂਹ ਪਵਾਉਣਾ ਚਾਹੁੰਦੇ ਹੋ ਤਾਂ ਤਿਹਾਵਲ ਦਾ ਕੜਾਹ ਪ੍ਰਸ਼ਾਦ ਕਰਕੇ ਕਰਤਾਰ ਪਾਸ ਪ੍ਰਾਰਥਨਾ ਕਰੋ ਤਾਂ ਮੀਂਹ ਪੈ ਜਾਵੇਗਾ। ਜਦੋਂ ਲੋਕਾਂ ਨੇ ਇਹ ਗੱਲ ਜਾ ਕੇ ਰਾਜੇ ਨੂੰ ਦੱਸੀ ਤਾਂ ਰਾਜੇ ਨੇ ਕਿਹਾ ਕਿ ਇਸ ਤਰ੍ਹਾਂ ਕਰਕੇ ਵੇਖ ਲੈਂਦੇ ਹਾਂ ਜਿਸ ਤਰ੍ਹਾਂ ਸੰਤਾਂ ਨੇ ਆਖਿਆ ਹੈ। ਜਦੋਂ ਸਾਰੇ ਪਿੰਡ ਵਾਸੀਆਂ ਨੇ ਤਿਹਾਵਲ ਦੀ ਦੇਗ ਤਿਆਰ ਕਰਕੇ ਅਰਦਾਸ ਕੀਤੀ ਤਾਂ ਥੋੜੇ ਸਮੇਂ ਪਿੱਛੋਂ ਹੀ ਛਮ ਛਮ ਮੀਂਹ ਪੈਣ ਲੱਗ ਪਿਆ। ਸਾਰੇ ਜਲ ਥਲ ਹੋ ਗਈ। ਇਹ ਕੌਤਕ ਵੇਖ ਕੇ ਰਾਜਾ ਸ਼ਰਮਿੰਦਾ ਹੋ ਕੇ ਗੁਰੂ ਜੀ ਪਾਸ ਆਇਆ ਅਤੇ ਆਪਣੇ ਮਤ ਦੀ ਵਡਿਆਈ ਵਿੱਚ ਚਰਚਾ ਕਰਨ ਲੱਗਾ। ਗੁਰੂ ਜੀ ਨੇ ਉਸ ਦੇ ਉੱਤਰ ਪਰਥਾਏ ਇਹ ਸ਼ਬਦ ਉਚਾਰਨ ਕੀਤਾ, ਸਿਰ ਕੁਹਾਏ ਪੀਹੈ ਮਲਵਾਨੀ, ਜੂਠਾ ਮੰਗ ਮੰਗ ਖਾਹੀ, ਫੁੱਲ ਫਦੀਹਤ ਮੋਹਿ ਲੈਣ ਪੜਾਸਾਂ, ਪਾਣੀ ਦੇਖ ਸਿਗਾਹੀ, ਭੇਡਾਂ ਵਾਗੀ ਸਿਰ ਕੁਹਾਇਨ, ਭਰੀਆਂ ਹੱਥ ਸੁਆਹੀ, ਮਾਉ ਪਿਓ ਕਿਰਤ ਗਵਾਈਅਨ, ਟੱਬਰ ਰੋਵਨ ਤਾਹੀ। ਭਾਵ ਹੇ ਰਾਜਾ, ਤੇਰਾ ਸਰੇਵੜਾ ਮਤ ਤਾਂ ਇਹੋ ਜਿਹਾ ਹੈ ਕਿ ਸਿਰ ਦੇ ਵਾਲ ਪੁੱਟਣੇ, ਮੈਲਾ ਪਾਣੀ ਪੀਣਾ ਅਤੇ ਮੰਗ ਕੇ ਖਾਣਾ, ਹੱਥਾਂ ਨੂੰ ਸੁਆਹ ਲਾ ਕੇ ਸਿਰ ਦੇ ਵਾਲ ਪੁੱਟਣੇ ਅਤੇ ਮਾਤਾ ਪਿਤਾ ਦੀ ਕਿਰਤ ਛੱਡ ਕੇ ਤੁਰੇ ਫਿਰਨਾ ਅਤੇ ਭੁੱਖੇ ਟੱਬਰ ਨੇ ਤਾਹੀ ਮਾਰ ਕੇ ਰੋਣਾ, ਜੋ ਮਰ ਜਾਂਦੇ ਹਨ ਉਹਨਾਂ ਦਾ ਕੋਈ ਮ੍ਰਿਤਕ ਸੰਸਕਾਰ ਨਹੀਂ ਕਰਨਾ, ਮੁਰਦੇ ਦੇ ਸਰੀਰ ਨੂੰ ਗੰਦੀਆਂ ਥਾਵਾਂ ਤੇ ਸੁੱਟ ਦੇਣਾ, ਤੁਹਾਡੇ ਮੱਤ ਨੂੰ ਤੀਰਥ ਵੀ ਨੇੜੇ ਨਹੀਂ ਢੁੱਕਣ ਦਿੰਦੇ ਅਤੇ ਤੁਹਾਡੇ ਘਰਾਂ ਤੋਂ ਬਾਹਰ ਬ੍ਰਾਹਮਣ ਭੋਜਨ ਨਹੀਂ ਖਾਂਦੇ। ਤੁਸੀਂ ਸਦਾ ਹੀ ਰਾਤ ਦਿਨ ਗੰਦੇ ਰਹਿੰਦੇ ਹੋ।
ਮਰਨ ਸਮੇਂ ਝੰਬ ਮਾਰ ਕੇ ਬਹਿ ਜਾਂਦੇ ਹੋ ਅਤੇ ਸੰਗਤ ਵਿੱਚ ਨਹੀਂ ਜਾਂਦੇ। ਲੋਕਾਂ ਨਾਲ ਲੱਕੜ ਦਾ ਕਾਸਾ ਬੰਨ੍ਹਣਾ ਅਤੇ ਹੱਥਾਂ ਵਿੱਚ ਸੂਤ ਦੇ ਗੁੱਛਿਆਂ ਦੀ ਚੋਰੀ ਰੱਖਦੇ ਹੋ। ਅੱਗੜ ਪਿੱਛੇ ਹੋ ਕੇ ਤੁਰਦੇ ਫਿਰਦੇ ਹੋ। ਸਰੇਵੜੇ ਲੋਕ ਇਸ਼ਨਾਨ ਕਰਨ ਤੋਂ ਵੀ ਸੰਕੋਚ ਕਰਦੇ ਹਨ। ਹੇ ਰਾਜਾ, ਪਾਣੀ ਵਿੱਚੋਂ ਹੀ ਚੌਦਾਂ ਰਤਨ ਨਿਕਲੇ ਸਨ। ਪਾਣੀ ਤੇ ਅਠਾਹਠ ਤੀਰਥ ਦੇਵਤਿਆਂ ਨੇ ਰਚੇ ਸਨ, ਜਿਨ੍ਹਾਂ ਉੱਤੇ ਲੋਕ ਪੂਰਬਾਂ ਨੂੰ ਇਕੱਠੇ ਹੁੰਦੇ ਅਤੇ ਭਜਨ ਬੰਦਗੀ ਹੁੰਦੀ ਹੈ। ਇਸ਼ਨਾਨ ਕਰਕੇ ਨਮਾਜ਼ ਪੜ੍ਹੀ ਜਾਂਦੀ ਹੈ ਅਤੇ ਪੂਜਾ ਹੁੰਦੀ ਹੈ। ਇਸ਼ਨਾਨ ਕਰਨਾ ਬੁੱਧੀਮਾਨਾਂ ਦਾ ਕਰਮ ਹੈ। ਜਨਮ ਅਤੇ ਮਰਨ ਸਮੇਂ ਵੀ ਇਸ਼ਨਾਨ ਕਰਕੇ ਹੀ ਗਤੀ ਹੁੰਦੀ ਹੈ। ਇਹਨਾਂ ਸਿਰ ਖੁੱਥੇ ਸ਼ਾਨ ਨੂੰ ਇਹ ਇਸ਼ਨਾਨ ਕਰਨ ਵਾਲੀ ਗੱਲ ਨਹੀਂ ਪਾਉਂਦੀ। ਪਾਣੀ ਜਾਂ ਬਰਤਨ ਨਾਲ ਵੀ ਜੀਵ ਜੰਤਾਂ ਨੂੰ ਆਨੰਦ ਹੁੰਦਾ ਹੈ। ਮੀਂਹ ਵਰਸਣ ਨਾਲ ਹੀ ਅੰਨ ਅਤੇ ਕਮਾਦ ਆਦਿ ਅਨਾਜ ਪੈਦਾ ਹੁੰਦੇ ਹਨ, ਜਿਸ ਨਾਲ ਸਭ ਦੇ ਪਰਦੇ ਕੱਜੇ ਜਾਂਦੇ ਹਨ। ਮੀਂਹ ਵਰਸਣ ਨਾਲ ਹੀ ਘਾਹ ਪੈਦਾ ਹੁੰਦਾ ਹੈ ਅਤੇ ਗਊਆਂ ਉਸ ਨੂੰ ਖਾ ਕੇ ਦੁੱਧ ਦਿੰਦੀਆਂ ਹਨ। ਇਸਤਰੀਆਂ ਉਸ ਨੂੰ ਰਿੜਕਦੀਆਂ ਹਨ। ਉਸ ਘਿਓ ਨਾਲ ਹੀ ਹੋਮ ਜੱਗ ਅਤੇ ਪੂਜਾ ਹੁੰਦੀਆਂ ਹਨ ਅਤੇ ਜਿਸ ਘਰ ਵਿੱਚ ਘਿਓ ਪੈ ਜਾਵੇ ਉਹੀ ਸ਼ੋਭਾ ਪਾਉਂਦਾ ਹੈ। ਗੁਰੂ ਸਮੁੰਦਰ ਰੂਪ ਅਸਗਾਹ ਹੈ ਅਤੇ ਸਿੱਖੀ ਉਸ ਵਿੱਚ ਪੈਣ ਵਾਲੀਆਂ ਨਦੀਆਂ ਹਨ। ਜਿਹੜਾ ਵੀ ਸਮੁੰਦਰ ਰੂਪ ਗੁਰੂ ਜੀ ਦੀ ਸ਼ਰਨ ਵਿੱਚ ਜਾਂਦਾ ਹੈ, ਉਸੇ ਦੀ ਉਪਮਾ ਹੁੰਦੀ ਹੈ। ਜੇ ਫਿਰ ਵੀ ਇਹ ਸਿਰ ਕੁੱਤੇ ਇਸ ਪਾਣੀ ਵਿੱਚ, ਜਿਸ ਦੀ ਇਤਨੀ ਮਹੱਤਤਾ ਹੈ, ਇਸ਼ਨਾਨ ਨਹੀਂ ਕਰਦੇ, ਤਾਂ ਇਹਨਾਂ ਦੇ ਸਿਰ ਵਿੱਚ ਸੱਤ ਬੁੱਕ ਸਵਾਹ ਪਾ ਦਿਓ। ਇਹ ਗੱਲਾਂ ਸੁਣ ਕੇ ਸਰੇਵੜਾ ਰਾਜਾ ਬੜਾ ਸ਼ਰਮਿੰਦਾ ਹੋਇਆ ਅਤੇ ਆਪਣੀ ਵਡਿਆਈ ਵਾਸਤੇ ਜੰਤਰਾਂ ਮੰਤਰਾਂ ਦੀ ਸ਼ਕਤੀ ਵਿਖਾਉਣ ਲੱਗਾ। ਪਰ ਜਦੋਂ ਗੁਰੂ ਜੀ ਉੱਪਰ ਉਸਦਾ ਵੱਸ ਨਾ ਚੱਲਿਆ ਤਾਂ ਗੁਰੂ ਜੀ ਨੂੰ ਸ਼ਕਤੀਵਾਨ ਜਾਣ ਕੇ ਨਮਸਕਾਰ ਕਰਕੇ ਮਾਫੀ ਮੰਗੀ ਅਤੇ ਚਰਨ ਪਾਹੁਲ ਲੈ ਕੇ ਸਿੱਖੀ ਧਾਰਨ ਕਰ ਲਈ। ਧਰਮਸ਼ਾਲਾ ਬਣਵਾ ਕੇ ਸੰਗਤ ਸਥਾਪਨ ਕੀਤੀ ਅਤੇ ਸਤਨਾਮ ਦਾ ਜਾਪ ਜਪਾ ਕੇ ਲੋਕਾਂ ਨੂੰ ਸਮਾਰਗ ਤੇ ਲਾਇਆ। ਗੁਰੂ ਜੀ ਨੇ ਕਿਹਾ, ਜਦ ਤੁਹਾਨੂੰ ਕਿਸੇ ਪਦਾਰਥ ਦੀ ਲੋੜ ਹੋਵੇ ਤੇ ਹਾਵਲ ਕਰਕੇ ਟਕਾ ਰੱਖ ਕੇ ਗੁਰੂ ਨਾਮ ਦੀ ਅਰਦਾਸ ਕਰਨੀ, ਤੁਹਾਡਾ ਮਨੋਰਥ ਪੂਰਾ ਹੋਵੇਗਾ। ਜਦ ਗੁਰੂ ਜੀ ਨੇ ਉੱਥੋਂ ਚੱਲਣ ਦੀ ਤਿਆਰੀ ਕੀਤੀ ਤਾਂ ਰਾਜੇ ਨੇ ਅਨੇਕ ਪ੍ਰਕਾਰ ਦੇ ਮੋਤੀ ਜਵਾਹਰਾਤ ਭੇਟਾ ਕੀਤੇ। ਗੁਰੂ ਜੀ ਨੇ ਕਿਹਾ, ਇਹ ਮੋਤੀ ਝੂਠੇ ਜਾਣੋ, ਕੇਵਲ ਹਰੀ ਨਾਮ ਦਾ ਮੋਤੀ ਸੁੱਚਾ ਹੈ, ਜਿਸ ਦੀ ਦੋਹਾਂ ਲੋਕਾਂ ਵਿੱਚ ਸ਼ੋਭਾ ਹੁੰਦੀ ਹੈ। ਸਾਡੇ ਪਾਸ ਉਹੀ ਇੱਕ ਮੋਤੀ ਹੈ, ਇਹ ਮੋਤੀ ਸਾਡੇ ਕਿਸੇ ਕੰਮ ਦੇ ਨਹੀਂ। ਦਰਸ਼ਨ ਕਰ ਕਰ ਜੈਹੋ ਜਬਹੁ, ਕਰੋ ਕਰਾ ਪ੍ਰਸਾਦ ਸੋ ਤਬਹੁ। ਉਪਰ ਸ਼ਾਦ ਬਸਤਰ ਕੋ ਦੀਜੈ, ਪਾਠ ਆਨੰਦ ਤਿਨ ਕਰ ਲੀਜੈ। ਪ੍ਰਥਮ ਪੜੋ ਜਪ ਬੈਠੋ ਪਾਸ, ਸਤਿਗੁਰ ਹਿਤ ਦੇਹੋ ਪੰਚ ਗਿਰਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।